ਵਿਰੋਧੀ ਧਿਰਾਂ ਆਮ ਆਦਮੀ ਪਾਰਟੀ ਤੇ ਅਕਸਰ ਅਸੀਂ ਦੇਖਦੇ ਹਾਂ ਕਿ ਨਿਸ਼ਾਨੇ ਸਾਧਦੀਆਂ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਪੰਜਾਬ ਦੇ ਮੰਤਰੀ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਬਲਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਚਲਾਉਂਦੇ ਨੇ। ਔਰ ਅਕਸਰ ਵਿਰੋਧੀ ਧਿਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਇਸ ਦੇ ਮੰਤਰੀ ਅਰਵਿੰਦ ਕੇਜਰੀਵਾਲ ਦੇ ਕਠਪੁਤਲੀਆਂ ਨੇ। ਜਿਸ ਤਰੀਕੇ ਦੇ ਨਾਲ ਹਾਈ ਕਮਾਨ ਕਹਿ ਦਿੰਦੀ ਹੈ, ਯਾਨੀ ਕਿ ਉਹਨਾਂ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਕਹਿ ਦਿੰਦੇ ਨੇ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕੰਮ ਹੁੰਦਾ ਹੈ। ਤੇ ਇਸ ਦਾ ਜਵਾਬ ਬੀਤੇ ਦਿਨੀ ਵਿਧਾਨ ਸਭਾ ਸੈਸ਼ਨ, ਜੋ ਕਿ ਕੱਲ ਅਖੀਰਲਾ ਦਿਨ ਸੀ ਵਿਧਾਨ ਸਭਾ ਸੈਸ਼ਨ ਦਾ, ਇਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਦਿੱਤਾ। ਉਹਨਾਂ ਨੇ ਵਿਅੰਗ ਕੱਸਦਿਆਂ ਕਾਂਗਰਸੀਆਂ ਦੇ ਉੱਤੇ ਤਿੱਖੇ ਹਮਲੇ ਕੀਤੇ ਤੇ ਕਈ ਜਵਾਬ ਦਿੱਤੇ ਤੇ ਨਾਲ ਹੀ ਉਹਨਾਂ ਨੇ ਇੱਕ ਸਵਾਲ ਕੀਤਾ ਕਿ ਅਕਸਰ ਜਦੋਂ ਆਮ ਆਦਮੀ ਪਾਰਟੀ ਨੂੰ ਕਾਂਗਰਸ ਕਹਿ ਦਿੰਦੀ ਹੈ ਕਿ ਆਮ ਕੇਜਰੀਵਾਲ ਚਲਾਉਂਦੇ ਨੇ, ਹੁਣ ਦਿੱਲੀ 'ਚ ਚੋਣਾਂ ਹਾਰ ਗਈ ਹੈ ਤੇ ਕੇਜਰੀਵਾਲ ਪੰਜਾਬ ਆ ਜਾਣਗੇ, ਭਗਵੰਤ ਮਾਨ ਜਲੰਧਰ ਚਲੇ ਜਾਣਗੇ, ਤੇ ਕੀ ਉਹਨਾਂ ਨੇ ਪੁੱਛਿਆ ਕਿ ਜਿਹੜਾ ਭੁਪੇਸ਼ ਬਘੇਲ ਹੈ, ਜਿਹੜਾ ਕਿ ਕਾਂਗਰਸ ਦਾ ਪੰਜਾਬ ਰਾਜ ਦਾ ਇੰਚਾਰਜ ਹੈ, ਕੀ ਉਹ ਮੋਗੇ ਦਾ? ਇਹ ਸਵਾਲ ਉਹਨਾਂ ਨੇ ਬੜੇ ਹੀ ਮਜ਼ਾਕੀਆ ਅੰਦਾਜ਼ ਦੇ ਵਿੱਚ ਸੀਐਮ ਮਾਨ ਨੇ ਕਿਹਾ ਤੇ ਨਾਲ ਹੀ ਕਈ ਹੋਰ ਵੀ ਗੱਲਾਂ ਕੀਤੀਆਂ ਤੇ ਕਈ ਤਿੱਖੀ ਸ਼ਬਦੀ ਹਮਲੇ ਜਿਹੜੇ ਨੇ ਉਹ ਭਗਵੰਤ ਮਾਨ ਦੇ ਵੱਲੋਂ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਾਂਗਰਸ ਦੇ ਉੱਤੇ ਕੀਤੇ ਗਏ। ਦੱਸ ਦਈਏ ਕਿ ਹੁਣ ਇਸ ਦਾ ਤੱਥ ਕੀ ਹੈ। ਅਕਸਰ ਅਸੀਂ ਸੁਣਦੇ ਹਾਂ ਕਿ ਕਾਂਗਰਸ ਤੇ ਹੋਰ ਵੀ ਕਈ ਵਿਰੋਧੀ ਧਿਰਾਂ ਨੇ ਜਿਹੜੀਆਂ, ਭਾਜਪਾ ਹੋ ਗਈ ਜਾਂ ਹੋਰ ਵੀ, ਉਹ ਇਹ ਇਲਜ਼ਾਮ ਲਗਾਉਂਦੀ ਆਮ ਆਦਮੀ ਪਾਰਟੀ ਦੇ ਉੱਤੇ ਕਿ ਇਹ ਖੁਦ ਕੰਮ ਨਹੀਂ ਕਰਦੇ, ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹੀ ਇਹਨਾਂ ਨੂੰ ਸਾਰੇ ਡਾਇਰੈਕਸ਼ਨਸ ਦਿੰਦੇ ਨੇ, ਉਹੀ ਹੁਕਮ ਦਿੰਦੇ ਨੇ, ਫਿਰ ਉਹੀ ਜਿਹੜੇ ਹੁਕਮ ਨੇ ਉਹ ਇਹ ਲਾਗੂ ਕਰਦੇ ਨੇ ਪੰਜਾਬ ਦੇ ਵਿੱਚ। ਪਰ ਦੱਸ ਦਈਏ ਕਿ ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਹੁੰਦੀਆਂ ਨੇ, ਜਿਵੇਂ ਕਿ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਤੇ ਭਾਜਪਾ, ਯਾਨੀ ਕਿ ਭਾਰਤੀ ਜਨਤਾ ਪਾਰਟੀ, ਇਹਨਾਂ ਸਾਰਿਆਂ ਦੇ ਜਿਹੜੇ ਸਟੇਟ ਇੰਚਾਰਜ ਹੁੰਦੇ ਨੇ ਉਹ ਹਾਈ ਕਮਾਂਡ ਜਿਹੜੀ ਆ ਉਹ ਦਿੱਲੀ ਤੋਂ ਲਗਾਉਂਦੀ ਹੈ। ਤੇ ਇਹਨਾਂ ਜੋ ਸਟੇਟ ਪ੍ਰਧਾਨ ਹੁੰਦੇ ਨੇ, ਯਾਨੀ ਕਿ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਨੇ, ਕਾਂਗਰਸ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤੇ ਭਾਜਪਾ ਦੇ ਸੁਨੀਲ ਜਾਖੜ ਨੇ, ਇਹਨਾਂ ਨੂੰ ਜਿਹੜੀਆਂ ਡਾਇਰੈਕਸ਼ਨਸ ਨੇ ਉਹ ਵੀ ਹਾਈ ਡਾਇਰੈਕਸ਼ਨਸ ਦੇਣ ਲਈ ਵੀ ਇੱਕ ਇੰਚਾਰਜ ਹੁੰਦਾ ਜੋ ਕਿ ਹਾਈ ਕਮਾਂਡ ਲਾਉਂਦੀ ਹੈ। ਤੇ ਜੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਤੇ ਜਿਵੇਂ ਇਲਜ਼ਾਮ ਲੱਗਦੇ ਨੇ ਕਿ ਦਿੱਲੀ ਤੋਂ ਆਉਂਦੇ ਆ, ਤੇ ਜੋ ਆਮ ਆਦਮੀ ਪਾਰਟੀ ਦਾ ਸਟੇਟ ਇੰਚਾਰਜ ਹੈ ਉਹ ਜਰਨੈਲ ਸਿੰਘ ਹੈ ਜੋ ਕਿ ਦਿੱਲੀ ਤੋਂ ਨੇ। ਪਰ ਉੱਧਰ ਹੀ ਜੇਕਰ ਅਸੀਂ ਕਾਂਗਰਸ ਤੇ ਬੀਜੇਪੀ ਦੀ ਗੱਲ ਕਰਦੇ ਹਾਂ ਤੇ ਇਹਨਾਂ ਦੇ ਵੀ ਜਿਹੜੇ ਸਟੇਟ ਇੰਚਾਰਜ ਨੇ ਉਹ ਪੰਜਾਬ ਦੇ ਨਹੀਂ ਨੇ, ਬਲਕਿ ਪੰਜਾਬ ਤੋਂ ਬਾਹਰਲੇ ਰਾਜਾਂ ਦੇ ਨੇ। ਦੱਸ ਦਈਏ ਕਿ ਕਾਂਗਰਸ ਦੇ ਜਿਹੜੇ ਸਟੇਟ ਇੰਚਾਰਜ ਨੇ ਉਹ ਨੇ ਭੁਪੇਸ਼ ਬਘੇਲ, ਜਿਨ੍ਹਾਂ ਦੀ ਗੱਲ ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਨੇ ਵੀ ਕੀਤੀ ਸੀ, ਉਹ ਦੱਸ ਦਈਏ ਕਿ ਛੱਤੀਸਗੜ੍ਹ ਦੇ ਨੇ। ਉਧਰ ਜੇਕਰ ਬੀਜੇਪੀ ਦੀ ਗੱਲ ਕਰੀਏ ਤੇ ਬੀਜੇਪੀ ਦੇ ਸਟੇਟ ਇੰਚਾਰਜ ਨੇ ਵਿਜੇ ਰੂਪਾਨੀ ਜੋ ਕਿ ਗੁਜਰਾਤ ਦੇ ਨੇ। ਹੁਣ ਆਮ ਆਦਮੀ ਪਾਰਟੀ ਨੂੰ ਤਾਂ ਕਹਿ ਦਿੱਤਾ ਜਾਂਦਾ ਹੈ ਕਿ ਦਿੱਲੀ ਦੇ ਕੋਲੋਂ ਚੱਲਦੀ ਹੈ, ਦਿੱਲੀ ਤੋਂ ਹੀ ਸਾਰੀ ਪਾਰਟੀ ਚੱਲਦੀ ਹੈ, ਪਰ ਉਧਰ ਹੀ ਜੇਕਰ ਹੁਣ ਅਸੀਂ ਕਾਂਗਰਸ ਜਾਂ ਫਿਰ ਬੀਜੇਪੀ ਦੀ ਗੱਲ ਕਰੀਏ ਤੇ ਆਪਣੇ ਇੰਚਾਰਜ ਤੇ ਇਹਨਾਂ ਦੇ ਜਿਹੜੇ ਨੇ ਉਹ ਵੀ ਤਾਂ ਪੰਜਾਬ ਦੇ ਰਾਜ ਦੇ ਨਹੀਂ ਨੇ, ਬਲਕਿ ਇੱਕ ਗੁਜਰਾਤ ਦਾ ਹੈ ਬੀਜੇਪੀ ਦਾ, ਤੇ ਗੁਜਰਾਤ ਦੇ ਵਿੱਚ ਹੀ ਪੀਐਮ ਮੋਦੀ ਵੀ ਗੁਜਰਾਤ ਦੇ ਨਾਲ ਹੀ ਸੰਬੰਧ ਰੱਖਦੇ ਨੇ ਤੇ ਉਹ ਵੀ ਦਿੱਲੀ ਤੋਂ ਹੀ ਚੱਲਦੀ ਹੋਈ ਇੱਕ ਹਿਸਾਬ ਦੇ ਨਾਲ। ਤੇ ਉਧਰ ਹੀ ਜੇਕਰ ਹੁਣ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੇ ਪਿਛਲੇ ਦਿਨਾਂ ਦੇ ਵਿੱਚ ਹੀ ਭੁਪੇਸ਼ ਬਘੇਲ ਨੂੰ ਜਿਹੜੀ ਹੈ ਉਹ ਕਾਂਗਰਸ ਦੀ, ਪੰਜਾਬ ਕਾਂਗਰਸ ਦੀ ਕਮਾਂਡ ਸੰਭਾਲਣ ਨੂੰ ਦਿੱਤੀ ਸੀਗੀ, ਜੋ ਕਿ ਸਤਾਈ ਦੇ ਵਿੱਚ ਜੋ ਚੋਣਾਂ ਨੂੰ ਰਣਨੀਤੀ ਨੂੰ ਲੈ ਕੇ ਭੁਪੇਸ਼ ਬਘੇਲ ਦੇ ਵੱਲੋਂ ਡਾਇਰੈਕਸ਼ਨਸ ਹੁਣ ਜਿਹੜੀਆਂ ਨੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਦਿੱਤੀਆਂ ਜਾਣਗੀਆਂ, ਤੇ ਉਹ ਵੀ ਜਿਹੜੇ ਨੇ ਉਹ ਛੱਤੀਸਗੜ੍ਹ ਦੇ ਨੇ, ਨਾ ਕਿ ਪੰਜਾਬ ਦੇ ਨੇ। ਹੁਣ ਇੱਕ ਪਾਸੇ ਤਾਂ ਵਿਰੋਧੀ ਧਿਰਾਂ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧਦੀਆਂ ਨੇ, ਪਰ ਦੂਜੇ ਪਾਸੇ ਇਹਨਾਂ ਦੇ ਖੁਦ ਦੇ ਵੀ ਜਿਹੜੇ ਪੰਜਾਬ ਰਾਜ ਦੇ ਇੰਚਾਰਜ ਨੇ ਉਹ ਪੰਜਾਬ ਤੋਂ ਨਹੀਂ ਨੇ। ਦੱਸਦੇ ਜਿਹੜੇ ਨੈਸ਼ਨਲ ਪਾਰਟੀਆਂ ਹੁੰਦੀਆਂ ਨੇ, ਇਹਨਾਂ ਦੇ ਜਿਹੜੇ ਇੰਚਾਰਜ ਹੁੰਦੇ ਨੇ, ਇੱਕ ਤਾਂ ਹੁੰਦਾ ਨਾ ਸਟੇਟ ਪ੍ਰਧਾਨ, ਸਟੇਟ ਪ੍ਰਧਾਨ ਤੇ ਪੰਜਾਬ ਦੇ ਵਿੱਚੋਂ ਹੀ ਲੱਗਦੇ ਨੇ, ਪਰ ਸਟੇਟ ਪ੍ਰਧਾਨ ਦੇ ਉੱਤੇ ਵੀ ਇੱਕ ਇੰਚਾਰਜ ਲਗਾਇਆ ਜਾਂਦਾ ਜਿਹੜਾ ਕਿ ਸਟੇਟ ਪ੍ਰਧਾਨ ਨੂੰ ਡਾਇਰੈਕਸ਼ਨਸ ਦਿੰਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪੰਜਾਬ ਦੇ ਵਿੱਚ ਜੋ ਸਿਆਸਤ ਚੱਲ ਰਹੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕੀ ਕੰਮ ਕੀ ਕਰਨੇ ਨੇ, ਕੀ ਰਣਨੀਤੀ ਬਣਾਉਣੀ ਹੈ, ਉਹਨਾਂ ਦੇ ਲਈ ਇੰਚਾਰਜ ਬਣਾਏ ਜਾਂਦੇ ਨੇ। ਤੇ ਨੈਸ਼ਨਲ ਪਾਰਟੀਆਂ ਜਿਹੜੀਆਂ ਹੁੰਦੀਆਂ ਨੇ, ਇਹਨਾਂ ਦੇ ਜਿਹੜੇ ਇੰਚਾਰਜ ਨੇ ਉਹ ਹਾਈ ਕਮਾਂਡ ਜਿਹੜੀ ਉਹ ਦਿੱਲੀ ਤੋਂ ਹੀ ਬਣਾਉਂਦੀ ਹੈ।